ਬਹੁਤ ਸਾਰੇ ਜਿਲਿਆਂ ਦੇ ਅੰਦਰ ਰੋਪੜ ਦੀ ਗੱਲ ਕਰੀਏ ਬਹੁਤ ਸਾਰੇ ਜਿਲਿਆਂ ਦੇ ਅੰਦਰ ਲਗਾਤਾਰ ਜਿਹੜੇ ਹੜ੍ਹ ਦੇ ਉਹ ਚਾਹੇ ਘੱਗਰ ਦਰਿਆ ਦੇ ਰਾਹੀਂ ਚਾਹੇ ਰਾਵੀ ਦਰਿਆ ਦੇ ਰਾਹੀਂ ਚਾਹੇ ਸਤਲੁਜ ਦਰਿਆ ਦੇ ਰਾਹੀਂ ਵੱਖ-ਵੱਖ ਦਰਿਆਵਾਂ ਦੇ ਰਾਹੀਂ ਪੰਜਾਬ ਦਾ ਹਰੇਕ ਡਿਸਟ੍ਰਿਕਟ ਜਿਹੜਾ ਹੜ੍ਹਾਂ ਦੇ ਕਾਰਨ ਪਾਰੀਮੀਂ ਦੇ ਕਾਰਨ ਬੁਰੀ ਤਰ੍ਹਾਂ ਇੱਥੇ ਜਨ ਜੀਵਨ ਪ੍ਰਭਾਵਿਤ ਹੋਇਆਗਾ ਉਥੇ ਹੀ ਸਾਡੇ ਫਸਲਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ ਉਥੇ ਹੀ ਸਾਡੀਆਂ ਪਸ਼ੂ ਤੰਦ ਦਾ ਐਨੀਮਲ ਦਾ ਬਹੁਤ ਬੁਰੀ ਤਰ੍ਹਾਂ ਪੰਜਾਬ ਚ ਨੁਕਸਾਨ ਹੋਇਆ ਮਿਲਟਿੰਗ ਐਨੀਮਲਸ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਜਾਨੀਮਾਲੀ ਬਹੁਤ ਭਾਰੀ ਨੁਕਸਾਨ ਜੇ ਮੈਂ ਗੱਲ ਕਰਾਂ ਤਾਂ ਪਿਛਲੇ 5 ਧਾਕਿਆਂ ਦਾ ਜੇ ਆਪਾਂ ਗੱਲ ਕਰੀ ਤੇ ਪਿਛਲੇ 5 ਧਾਕਿਆਂ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਸ ਸਮੇਂ ਹੋਇਆ ਪਰ ਅੱਜ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਤਾ ਭਗਵੰਤ ਸਿੰਘ ਮਾਨ ਜੀ ਸਬ ਬਿਮਾਰ ਹੋਣ ਦੇ ਬਾਵਜੂਦ ਬਿਮਾਰ ਹੋਣ ਦੇ ਬਾਵਜੂਦ ਉਹਨਾਂ ਨੇ ਅੱਜ ਵੀ ਕੈਬਨਿਟ ਜਿਹੜੀ ਆ ਉਹ ਖੁਦ ਹਸਪੀਟਲ ਚੋਂ ਟੈਂਡ ਕੀਤੀ ਅੱਜ ਵੀ ਉਹਨਾਂ ਨੇ ਪੰਜਾਬ ਦੇ ਕਿਸਾਨ ਦੇ ਲਈ ਪੰਜਾਬ ਦੇ ਮਜ਼ਦੂਰ ਦੇ ਲਈ ਪੰਜਾਬ ਦੇ ਵਪਾਰੀ ਦੇ ਲਈ ਪੰਜਾਬ ਦੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਘਰ ਤਹਿ ਗਏ ਜਿਨ੍ਹਾਂ ਦੇ ਪਸ਼ੂ ਮਾਰੇ ਗਏ ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ ਉਹਨਾਂ ਲਈ ਵੱਡੇ ਐਲਾਨ ਜਿਹੜੇ ਨੇ ਖੁਦ ਕੀਤੇ ਔਰ ਬਿਲਕੁਲ ਬੜੇ ਅੱਛੇ ਤਰੀਕੇ ਨਾਲ ਇੱਕ ਮੈਕੈਨਿਜ਼ਮ ਬਣਾ ਕੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਖੁਦ ਪੇਸ਼ ਕੀਤਾ ਮੈਂ ਖਾਸ ਤੌਰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਬਹੁਤ-ਬਹੁਤ ਉਹਨਾਂ ਦਾ ਸ਼ੁਕਰੀਆ ਕਿ ਉਹਨਾਂ ਨੇ ਆਪ ਬਿਮਾਰੀ 'ਚ ਹੁੰਦੇ ਹੋਏ ਵੀ ਇੱਕ ਬਹੁਤ ਵੱਡਾ ਬਿਲੇਦਾਨਾ ਫੈਸਲਾ ਜਿਹੜਾ ਉਹ ਪੰਜਾਬ ਦੇ ਕਿਸਾਨ ਦੇ ਪੱਖਸ ਲਿਆਗਾ ਪੰਜਾਬ ਦੇ ਖੇਤ ਮਜ਼ਦੂਰ ਦੇ ਪੱਖਸ ਲਿਆਗਾ ਪੰਜਾਬ ਦੇ ਆਵਾਮ ਦੇ ਪੱਖਸ ਲਿਆਗਾ ਕਿਉਂਕਿ ਉਹ ਜਦੋਂ ਦੇ ਵੀ ਅਸੀਂ ਮੈਂ ਕੱਲ ਮਿਲਣ ਗਿਆ ਸੀ ਦੋ ਦਿਨ ਪਹਿਲਾਂ ਮਿਲਣ ਗਿਆ ਸੀ ਉਸ ਦਿਨ ਵੀ ਉਹਨਾਂ ਨੇ ਕਿਹਾ ਸੀਗਾ ਕਿ ਪੂਰੀ ਅਸੈਸਮੈਂਟ ਕਰਦੇ ਰਹੋ ਲਗਾਤਾਰ ਲੋਕਾਂ ਜਾਂਦੇ ਰਹੋ ਲਗਾਤਾਰ ਲੋਕਾਂ ਨਾਲ ਸੰਪਰਕ ਰੋ ਔਰ ਸਾਰੇ ਜ਼ੰਦੇ ਜਿਹੜੇ ਨੇਗੇ ਉਹ ਅਸੀਂ ਤਿਆਰ ਕੀਤੇ ਸੋ ਅਸੀਂ ਫੈਸਲਾ ਲਿਆਗਾ ਕਿ ਜਿਸ ਦਾ ਖੇਤ ਉਸ ਦੀ ਰੇਟ ਕਿਉਂਕਿ ਹੜਾਂ ਦੇ ਕਾਰਨ ਦਰਿਆਵਾਂ ਦੇ ਰਾਹੀਂ ਅੱਜ 2 2 3 3 ਫੁੱਟ 4 ਫੁੱਟ 5 ਫੁੱਟ ਜਿਹੜਾ ਉਹ ਰੇਤ ਆ ਉਹ ਕਿਸਾਨ ਦੇ ਖੇਤ ਚ ਆ ਗਿਆ ਕਿਸਾਨ ਦਾ ਖੇਤ ਜਿਹੜਾ ਉਹ ਬੁਰੀ ਤਰ੍ਹਾਂ ਭਰ ਗਿਆ ਔਰ ਬਿਲਕੁਲ ਔਰ ਜੇਕਰ ਆਪਾਂ ਗੱਲ ਕਰੀਏ ਜਿਹੜੀ ਫਸਲ ਬੀਜੀ ਹੋਈ ਸੀ ਜੀ ਉਹਨਾਂ ਨੇ ਧਾਨ ਬੀਜਿਆ ਹੋਇਆ ਸੀ ਜੀਰੀ ਬੀਜੀ ਹੋਈ ਸੀ ਉਹ ਤਾਂ ਬਿਲਕੁਲ ਦਬੇ ਗਈ ਪਤਾ ਹੀ ਨਹੀਂ ਲੱਗ ਰਿਹਾ ਬਿਲਕੁਲ ਫਲੈਟ ਜਿਹੜਾ ਉਹ ਸਾਫ਼ ਹੋ ਗਿਆ ਕਿ ਇਹ ਕਿਹਦਾ ਖੇਤ ਆ ਸੋ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ ਨਿਯਮ ਤਹਿਤ 31 ਦਸੰਬਰ ਤੱਕ 31 ਦਸੰਬਰ ਤੱਕ ਸਾਰੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਕਿਸਾਨ ਜਿਹੜੇ ਨੇਗੇ ਬਿਨਾਂ ਕਿਸੇ ਪਰਮਿਟ ਦੇ ਬਿਨਾਂ ਕਿਸੇ ਐਨਓਸੀ ਦੇ ਉਹ ਜਿਹੜੀ ਰੇਤ ਆ ਉਹ ਜਿਹੜੀ ਸਿਲਟ ਆ ਉਹਨੂੰ ਉਹ ਆਪਣੇ ਖੇਤ ਚੋਂ ਬਾਹਰ ਕੱਢ ਸਕਦੇ ਨੇਗੇ ਉਹ ਸਿਲਟ ਨੂੰ ਰੇਤ ਨੂੰ ਜਿਹੜਾ ਉਹ ਓਪਨ ਮਾਰਕੀਟ ਚ ਵੀ ਵੇਚ ਸਕਦੇ ਨੇਗੇ ਪਰ ਉਹ ਉੱਤੇ ਮੈਸਨ ਦਾ ਐਕਸਕਲੂਸਿਵ ਜਿਹੜਾ ਰਾਈਟ ਆ ਉਸ ਕਿਸਾਨ ਦਾਗਾ ਜਿਹੜਾ ਕਿਸਾਨ ਉਥੇ ਖੇਤੀ ਕਰ ਰਿਹਾ ਸੀਗਾ ਸੋ ਅੱਜ ਇਹ ਅਸੀਂ ਆਰਡਰ ਪਾਸ ਕੀਤਾਗਾ ਕਿ ਆਉਣ ਵਾਲੇ 31 ਦਸੰਬਰ ਤੱਕ ਕਿਸਾਨ ਜਿਹੜਾ ਉਹ ਆਪਣੇ ਖੇਤ ਵਿੱਚੋਂ ਆਪਣੀ ਰੇਤ ਚੁੱਕ ਸਕਦਾਗਾ ਜਾਂ ਜਿਹੜੀ ਮਿੱਟੀ ਹੜ ਕੇ ਆ ਗਈ ਜਾਂ ਜਿਹੜਾ ਉਹਦੇ ਨਾਲ ਸਿਲਟਿੰਗ ਹੋ ਗਈ ਉਹ ਜਿਹੜੀ ਸਿਲਟ ਨੂੰ ਡੀ ਸਿਲਟਿੰਗ ਕਰ ਸਕਦਾਗਾ 31 ਦਸੰਬਰ ਤੱਕ ਕੋ ਨੂੰ ਕੋਈ ਪਰਮਿਟ ਲੈਣ ਦੀ ਲੋੜ ਨਹੀਂ ਕੋਈ ਕਿਸੇ ਕੋਲ ਅਧਿਕਾਰੀ ਕੋਲ ਜਾਣ ਦੀ ਲੋੜ ਨਹੀਂ ਸੋ ਇਹ ਬੜਾ ਵੱਡਾ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਆ ਕਿਉਂਕਿ ਜੇ ਅਸੀਂ ਇਸ ਸਮੇਂ ਸਿਰ ਫੈਸਲਾ ਨਾ ਲਾ ਦੇ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਜਿਹੜਾ ਉਹ ਅਗਲੀ ਫਸਲ ਜਿਹੜੀ ਆ ਉਹ ਨਹੀਂ ਵੇਚ ਸਕਣਾ ਸੀਗਾ ਅੱਜ ਅਸੀਂ ਸਾਡੇ ਕਿਸਾਨ ਨੂੰ ਇਸ ਗੱਲ ਹੀ ਕੰਪੀਟੈਂਟ ਬਣਾਇਆਗਾ ਕਿ ਉਹ ਬਿਲਕੁਲ ਆਪਣੀ ਸਫਾਈ ਕਰਕੇ ਉੱਥੇ ਜਿਹੜੀ ਆ ਆਪਣੀ ਫਸਲ ਆ ਉਹ ਅਗਲੀ ਫਸਲ ਜਿਹੜੀ ਆ ਉਹ ਵੇਚ ਸਕਦਾਗਾ ਇਸੇ ਤਰੀਕੇ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆਗਾ ਹੁਣ ਤੱਕ ਦਾ ਇਤਿਹਾਸਿਕ ਫੈਸਲਾਗਾ ਜੇ ਹੁਣ ਤੱਕ ਦੇ ਮੁਆਵਜ਼ੇ ਦੀ ਗੱਲ ਕਰੀਏ ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਵੀ 20000 20000 ਰੁਪਇਆ ਪ੍ਰਤੀ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨ ਹਤਾਈਆਂ ਬਹੁਤ ਸਾਰੀਆਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਰਾਖੇ ਹਾਂ ਪਰ ਲੇਕਿਨ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ ਸਟੈਪ ਨਹੀਂ ਲਿਆ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਦੇ ਫੱਕ ਵਿੱਚ ਲਿਆਗਾ ਕਿ 20000 ਰੁਪਏ ਤੱਕ ਦਾ ਪ੍ਰਤੀ ਏਕੜ 20000 ਰੁਪਏ ਤੱਕ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਦੇਊਗੀ ਇਹ ਮੈਂ ਸਮਝਦਾ ਪੰਜਾਬ ਦੇਸ਼ ਪਰ ਦਾ ਕਲਾਤਾ ਪਹਿਲਾ ਸੂਬਾ ਬਣ ਗਿਆ ਜਿਹਦੇ ਅੰਦਰ ਜਦੋਂ ਵੀ ਕਦੇ ਆਫਤ ਆਈ ਹੈ ਇਹਨਾਂ ਮੁਆਵਜ਼ਾ ਨਹੀਂ ਮਿਲਿਆ ਕਿਸੇ ਵੀ ਹੋਰ ਸੂਬੇ ਚ ਚਾਹੇ ਸਾਡੇ ਕਿਸੇ ਵੀ ਸੂਬੇ ਦੀ ਆਪਾਂ ਕੰਪੇਰੀਸ਼ਨ ਕਰ ਲਈਏ ਕਿਸੇ ਸੂਬੇ ਚ ਇਹਨਾਂ ਨਹੀਂ ਮਿਲਿਆ ਸੋ ਮੈਂ ਸਮਝਦਾ ਬਹੁਤ ਵੱਡਾ ਰਾਹਤ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਲਈ ਆ ਪੰਜਾਬ ਦੇ ਆਵਾਮ ਦੇ ਲਈ ਆ ਇਸ ਲਈ ਕਿ ਖੜਾ ਦੇ ਕਾਰਨ ਜਿਨ੍ਹਾਂ ਦੀ ਜਾਨ ਚਲੀ ਗਈ ਉਹਨਾਂ ਨੂੰ 4 ਲੱਖ ਰੁਪਏ ਪ੍ਰਤੀ ਵਿਅਕਤੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ ਔਰ ਇਸ ਤੋਂ ਇਲਾਵਾ ਬਿਲਕੁਲ ਜਿਨ੍ਹਾਂ ਦੇ ਘਰ ਪੂਰੇ ਜਿਹੜੇ ਢਹਿ ਗਏ ਪੂਰੀ ਤਰ੍ਹਾਂ ਪਾਣੀ ਚ ਰੁੜ ਗਏ ਹਜ਼ਾਰਾਂ ਪਰਿਵਾਰ ਉਹਨਾਂ ਦਾ ਵਿਸ਼ੇਸ਼ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਹੈਗਾ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਰਾਹਤ ਪੈਕੇਟ ਦੇਵਾਂਗੇ ਇਸ ਤੋਂ ਇਲਾਵਾ ਜਿਹੜੇ ਜਿੰਨਾ ਕਿਸਾਨਾਂ ਨੇ ਸਟੇਟ ਪੰਜਾਬ ਦੇ ਕੋਆਪਰੇਟਿਵ ਸਟੇਟ ਬੈਂਕ ਸਟੇਟ ਐਗਰੀਕਲਚਰ ਬੈਂਕ ਤੋਂ ਕੋਈ ਵੀ ਕਰਜ਼ਾ ਲਿਆਗਾ ਉਹਨਾਂ ਨੂੰ ਜਿਹੜਾ ਕਰਜ਼ੇ ਮੋੜਨ ਦੀ ਮੌਹਰਤ ਆ ਉਹ 6 ਮਹੀਨਿਆਂ ਤੱਕ ਜਿਹੜੀ ਆ ਉਹ ਮੋੜ ਦਿੱਤੀ ਗਈ ਆ 6 ਮਹੀਨਿਆਂ ਤੱਕ ਉਹਨਾਂ ਨੂੰ ਕੋਈ ਵੀ ਕਿਸ਼ਤ ਜਿਹੜੀ ਆ ਉਹ ਨਹੀਂ ਦੇਣੀ ਹੋਊਗੀ ਔਰ 6 ਮਹੀਨੇ ਤੱਕ ਜਿਹੜਾ ਉਹਨਾਂ ਨੂੰ ਕੋਈ ਵਿਆਧ ਵੀ ਜਿਹੜਾ ਉਹ ਨਹੀਂ ਲੱਗੂਗਾ 6 ਮਹੀਨਿਆਂ ਤੱਕ ਨਾ ਕੋਈ ਉਹਨਾਂ ਨੇ ਕਿਸ਼ਤ ਦੇਣੀ ਔਰ ਨਾ ਹੀ ਉਹਨਾਂ 6 ਮਹੀਨੇ ਜਿਹੜੇ ਡੈਫਰ ਕੀਤਾ ਗਿਆਗਾ ਉਸ ਦੇ ਉੱਤੇ ਕੋਈ ਵਿਆਦ ਲੱਗੂਗਾ ਇਸੇ ਤਰੀਕੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈ ਕਿ ਮਿਲਸੀ ਕੌਸ ਜਾਂ ਜੇ ਮੈਂ ਗੱਲ ਕਰਾਂ ਮਫੈਲੋਜ਼ ਬੱਕਰੀਆਂ ਪੋਲਟਰੀ ਦੇ ਹੋਰ ਜਿੰਨੇ ਵੀ ਪਸ਼ੂ ਜਿਹੜੇ ਨੇਗੇ ਉਹ ਹੜ ਗਏ ਨੇਗੇ ਉਹਨਾਂ ਦੀ ਮਾਤ ਹੋ ਗਈ ਆ ਖਤਮ ਹੋ ਗਏ ਨੇ ਉਹਨਾਂ ਨੂੰ ਵੀ ਬਣਦੀ ਰਾਸ਼ੀ ਜਿਹੜੀ ਆ ਉਹਦੇ ਮਾਲਕ ਦੇ ਜਿਹੜੀ ਮਾਲਕ ਜਿਹੜਾ ਜਦੋਂ ਫਾਰਮ ਭਰ ਕੇ ਦੇਊਗਾ ਉਹ ਵੀ ਜਿਹੜੀ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ ਇਸੇ ਤਰੀਕੇ ਜਿਹੜੀਆਂ ਪਸ਼ੂਆਂ ਵਿੱਚ ਬਿਮਾਰੀਆਂ ਨੂੰ ਰੋਕਣ ਦੇ ਲਈ ਕਿਉਂਕਿ ਜਦੋਂ ਇਹ ਪਾਣੀ ਬਿਲਕੁਲ ਖਤਮ ਹੋ ਗਿਆ ਜਦੋਂ ਸਾਫ਼ ਹੋ ਗਿਆ ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਨੇਗੀਆਂ ਉਹ ਬਿਮਾਰੀਆਂ ਰੋਕਣ ਦੇ ਲਈ ਸਪੈਸ਼ਲ ਵੈਕਸੀਨੇਸ਼ਨ ਜਿਹੜੀ ਆ ਉਹ ਪੰਜਾਬ ਪਰਦੇ ਪਸ਼ੂਆਂ ਦੇ ਅੰਦਰ ਜਿਹੜੇ ਡਿਫਰੈਂਟ ਬਿਮਾਰੀਆਂ ਆ ਸਕਦੀਆਂ ਨੇਗੀਆਂ ਜਿਸ ਪ੍ਰਕਾਰ ਦੀ ਬਿਮਾਰੀ ਆ ਸਕਦੀ ਹੈ ਉਸ ਪ੍ਰਕਾਰ ਦੀ ਬਿਮਾਰੀ ਜਿਹੜੀ ਹੈ ਰੋਕਣ ਦੇ ਲਈ ਵੈਕਸੀਨੇਸ਼ਨ ਜਿਹੜੀ ਆ ਕਰਵਾਈ ਜਾਊਗੀ ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਜਿਹੜੀਆਂ ਖੜਾ ਤੋਂ ਬਾਅਦ ਕਾਫੀ ਸਾਰੀਆਂ ਬਿਮਾਰੀਆਂ ਫੈਲਣ ਦਾ ਖਤਰਾਗਾ ਉਹਦੇ ਦੇ ਹੜ ਪ੍ਰਭਾਵਿਤ ਜਿਹੜੇ ਪਿੰਡ ਨੇਗੇ ਲਗਭਗ 1700 ਪਿੰਡ ਪਰ 300 ਸ਼ਹਿਰੀ ਬਾਡਾਂ ਦੇ ਅੰਦਰ ਫੋਗਿੰਗ ਮਸ਼ੀਨਾ ਜਿਹੜੀਆਂ ਨੇ ਫੋਗਿੰਗ ਮਸ਼ੀਨਾ ਦੇਵਾਂਗੇ ਤਾਂ ਕਿ ਉਹ ਫੋਗਿੰਗ ਕਰਕੇ ਉਸ ਖੇਤਰ ਨੂੰ ਜਿਹੜਾ ਇਲਾਕੇ ਦੇ ਬਚਾਇਆ ਜਾਵੇ ਔਰ ਲੋਕਾਂ ਨੂੰ ਬਚਾਇਆ ਜਾਵੇ ਇਸ ਤੋਂ ਇਲਾਵਾ ਹਰੇਕ ਕਲੀਨਿਕ ਦੇ ਉੱਤੇ ਚਾਹ ਮਹੱਲਾ ਕਲੀਨਿਕਾ ਚਾਹ ਸਬਡਿਵੀਜ਼ਨਲ ਹਸਪੀਟਲਾਂ ਚਾਹ ਡਿਸਟ੍ਰਿਕਟ ਲੈਵਲ ਦਾ ਆਫਿਸਰ ਹਰੇਕ ਹਸਪੀਟਲ ਦੇ ਅੰਦਰ ਜਿਹੜੀਆਂ ਦਵਾਈਆਂ ਨੇ ਉਪਚਾਰੀਆਂ ਜਾਣਗੀਆਂ ਔਰ ਹਰੇਕ ਪਿੰਡ ਦੇ ਅੰਦਰ ਇੱਕ ਸਪੈਸ਼ਲ ਕੈਂਪ ਜਿਹੜਾ ਮੈਡੀਕਲ ਕੈਂਪ ਜਿਹੜਾ ਉਹ ਲਾਇਆ ਜਾਊਗਾ ਜਿੱਥੇ ਟੋਟਲ ਇਲਾਜ ਜਿਹੜਾ ਹੈਗਾ ਉਹ ਹੋਊਗਾ ਔਰ ਸਾਰੀ ਛੋਟੀ ਮੋਟੀ ਇਲਾਜ ਦਾ ਛੋਟਾ ਮੋਟਾ ਇਲਾਜ ਹੋਊਗਾ ਔਰ ਲੋਕਾਂ ਨੂੰ ਮੈਸੰਦਾ ਵੱਡੀ ਅਰਲੀ ਮਿਲੂਗੀ ਇਸ ਤੋਂ ਬਿਨਾ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੜ੍ਹਾਂ ਦਾ ਜਦੋਂ ਬਿਲਕੁਲ ਪ੍ਰਭਾਵ ਖਤਮ ਹੋ ਗਿਆ ਤਾਂ ਤੁਰੰਤ ਹਰੇਕ ਪਿੰਡ ਸ਼ਹਿਰ ਬਾੜ ਦੇ ਅੰਦਰ ਸਫਾਈ ਦੀ ਮਹਿੰਮ ਜਿਹੜੀ ਆ ਉਹ ਵੱਡੇ ਪੱਧਰ ਤੇ ਚਲਾਈ ਜਾਊਗੀ ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਜਿਹੜਾ ਪੰਜਾਬ ਦਾ ਜਿਹੜਾ ਕਿਤਨਾ ਕਿਤੇ ਵਿਗੜ ਗਿਆ ਰੂਪ ਉਪਰੋਂ ਦੁਬਾਰਾ ਸ਼ਾਨਦਾਰ ਬਣਾਇਆ ਜਾਵੇ ਇਸ ਤੋਂ ਇਲਾਵਾ ਖੜਾਕਾਂ ਸੜਕਾਂ ਬਿਜਲੀ ਦੇ ਖੰਬੇ ਤਾਰਾਂ ਸਭ ਸਿਸਟਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਸਕੂਲਾਂ ਦਾ ਕਲੀਨਿਕਾਂ ਦਾ ਸਰਕਾਰੀ ਜਗ੍ਹਾ ਦਾ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਉਹ ਸਾਰੇ ਦਾ ਨੁਕਸਾਨ ਦਾ ਜਿਹੜੀ ਯੋਜਨਾ ਅਸੀਂ ਤਿਆਰ ਕਰ ਰਹੇ ਹਾਂ ਉਹਦਾ ਅਸੈਸਮੈਂਟ ਸਰਵੇ ਹੋ ਰਿਹਾਗਾ ਸੋ ਸਰਵੇ ਦੇ ਮੁਤਾਬਕ ਜਿਹੜਾ ਅਸੀਂ ਉਹਨਾਂ ਬਿਲਡਿੰਗਾਂ ਨੂੰ ਵੀ ਦੁਬਾਰਾ ਰੀਬਿਲਡ ਕਰਾਂਗੇ ਜਿੱਥੇ ਕਿਤੇ ਰਿਪੇਅਰ ਦੀ ਲੋੜ ਹੋਈ ਛੋਟੀ ਰਿਪੇਅਰ ਦਾ ਸਰਦਾਰ ਰਿਪੇਅਰ ਕਰ ਲਾਂਗੇ ਹਾਂ ਜਿੱਥੇ ਕਿਤੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਗੱਲ ਹੋਈ ਤਾਂ ਦੁਬਾਰਾ ਵੀ ਬਣਾਵਾਂਗੇ ਸੋ ਮੇਰਾ ਕਹਿਣ ਦਾ ਭਾਵ ਆਜ ਬਹੁਤ ਹੀ ਇਤਿਹਾਸਕ ਫੈਸਲੇ ਜਿਹੜੇ ਨੇ ਕਿ ਉਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਏ ਨੇ ਕਿ ਮਾਨ ਜੋ ਸੀਐਮ ਸਾਹਿਬ ਨੇ ਲਾਏ ਨੇ